ਆ ਲੈ ਪਾਣੀ ਪੀ।
ਨਹੀਂ, ਮੈਂ ਠੀਕ ਹਾਂ।
ਸੁਪਨਾ ਦੇਖਿਆ ਕੋਈ ਤੂੰ?
ਕੋਈ ਨਹੀਂ ਬੇਬੇ, ਮੈਨੂੰ ਤਾਂ ਕੋਈ ਬੁਰਾ ਸੁਪਨਾ ਆ ਗਿਆ ਹੋਣਾ। ਤੁਸੀਂ ਕਾਹਤੋਂ ਟੈਨਸ਼ਨ ਲੈ ਰਹੇ ਹੋ?
ਪੁੱਤ ਆ ਕੀ, ਤੂੰ ਫੇਰ ਰੋਣ ਲੱਗ ਗਿਆ? ਲੈ ਫੜ ਪਾਣੀ ਪੀ।
ਬੇਬੇ, ਹੋਰ ਕੀ ਕਰਾਂ, ਮੈਨੂੰ ਤਾਂ ਹੁਣ ਫੇਰ ਬਾਪੂ ਦਾ ਉਹ ਆਖਰੀ ਵੇਲਾ ਯਾਦ ਆ ਰਿਹਾ, ਜਦੋਂ ਮੈਂ ਬਾਪੂ ਨੂੰ ਪਾਣੀ ਦਾ ਗਲਾਸ ਹੀ ਫੜਾਉਣ ਗਈ ਸੀ ਤੇ ਬਾਪੂ।
ਪੀਤੂ ਦੇ ਬਾਪੂ, ਪੀਤੂ ਦੇ ਬਾਪੂ, ਕੀ ਹੋਇਆ ਸਾਨੂੰ?
ਬਾਪੂ, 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 ਬਾਪੂ।
ਬੋਲਦੇ ਕਿਉਂ ਨਹੀਂ ਤੁਸੀਂ? ਪੀਤੂ ਦੇ ਬਾਪੂ, ਕੀ ਹੋਇਆ ਜੀ ਸਾਨੂੰ? ਬੋਲਦੇ ਕਿਉਂ?
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਾਪਾ, ਕੀ ਆ?
ਉੱਤੇ ਸਾਗ ਹੈਗਾ।
ਇਹ ਤਾਂ ਮੱਝਾਂ ਦਾ ਖਾਣ ਦਾ ਨੀਰਾ ਹੁੰਦਾ ਵਾ।
ਉਹ ਤੇਰੀ ਮਾਂ ਧਰਦੀ ਤਾਂ ਹੁੰਦੀ ਆ ਪੁੱਤ, ਆਪਾਂ ਵੀ ਖਾਂਦੇ ਹੁੰਦੇ ਆ।
ਮੱਝਾਂ ਦਾ ਨੀਰਾ?
ਉਹ ਮੱਝਾਂ ਦਾ ਨੀਰਾ ਨਹੀਂ ਹੈਗਾ ਪੁੱਤ ਇਹ, ਇਹਨੂੰ ਬੰਦੇ ਵੀ ਖਾ ਲੈਂਦੇ ਨੇ, ਸਰੋਂ ਆਏ ਨਾਲੇ ਮੱਝਾਂ ਖਾ ਲੈਂਦੀਆਂ ਨੇ।
ਠੀਕ ਆ ਪਾਪਾ, ਠੀਕ ਆ ਪਾਪਾ।
ਇੱਕ ਤਾਂ ਤੂੰ ਸਵਾਲ ਬਹੁਤ ਕਰਦੇ ਆ ਪੁੱਤ।
ਪਾਪਾ, ਮੈਨੂੰ ਕੀ ਪਤਾ ਹੁਣ ਇਹ ਸਰੋਂ ਆਂਗੀ।
ਫਿਰ ਮੈਂ ਹੁਣ ਦੱਸਤਾ ਨਾ, ਇਹ ਸਰੋਂ ਹੈਗੀ, ਬੰਦੇ ਵੀ ਖਾ ਲੈਂਦੇ ਨੇ ਇਹਨੂੰ ਤੇ ਮੱਝਾਂ ਵੀ ਖਾ ਲੈਂਦੀਆਂ ਨੇ।
ਫਿਰ ਇਹ ਕਿੰਨੀ ਸੋਹਣੀ ਸਰੋਂ ਆਂਗੀ ਪਾਪਾ।
ਹੋਰ ਕਿੰਨੇ ਸੋਹਣੇ ਫੁੱਲ ਨੇ ਇਹਦੇ, ਦੇਖ। ਚੱਲ ਆ ਜਾ ਹੁਣ, ਤੂੰ ਬਾਹਲੇ ਸਵਾਲ ਨਾ ਕਰਿਆ ਕਰ।
ਠੀਕ ਆ ਪਾਪਾ। ਮੰਮੀ ਨਾ ਰੋਜ਼ ਆਹ ਸਰੋਂ ਧਰਦੀ ਆਗੀ ਤੇ ਨਾ ਚਲੋ ਤੁਸੀਂ ਗੇੜਾ ਕੱਢਿਆ, ਮੈਂ ਖੇਡਦੀ ਆ ਜਾ ਕੇ।
ਉਹ ਨਹੀਂ ਪੁੱਤ, ਤੂੰ ਡਿੱਗ ਪਏਗਾ ਛੇਵੀਂ ਭਾਈ ਦਾ।
ਨਹੀਂ ਡਿੱਗਦਾ ਪਾਪਾ।
ਤੂੰ ਇੱਥੇ ਬਹਿ ਜਾ ਕੋਈ ਨਾ।
ਨਾ, ਮੈਂ ਤਾਂ ਖੇਡੂੰਗਾ।
ਚੱਲ ਚੰਗਾ, ਖੇਡ ਲੈ ਫਿਰ, ਡਿੱਗ ਨਾ ਪਈ ਚੰਗਾ, ਧਿਆਨ ਨਾਲ ਖੇਡੀ।
ਠੀਕ ਆ ਪਾਪਾ। ਵਾਓ, ਵਾਹ, ਉੱਡ ਗਏ। ਆਈ ਆ
ਕਿਹਾ ਸੀ ਨਾ ਪੁੱਤ ਤੈਨੂੰ, ਤੇਰੇ ਸੱਟ ਵੱਜੂਗੀ, ਤੂੰ ਵੀ ਹਟਦਾ ਨਹੀਂ ਹੁੰਦਾ ਫਿਰ। ਚੱਲ ਕੋਈ ਨਾ, ਆ ਜਾ ਘਰੇ ਚੱਲ ਗਏ, ਘਰੇ ਚੱਲ ਕੇ ਦੇਖਦੇ ਆਂ। ਹੁਣ ਰੋ ਨਾ, ਉਦੋਂ ਕਿਹਾ ਸੀ ਵੀ ਨਾ ਉੱਡ, ਉਹ ਤਾਂ ਹਟਦੇ ਨਹੀਂ ਹੈਗੇ ਫਿਰ।
ਦੁਖੀ ਆਂਦਾ।
ਚੱਲ ਕੋਈ ਨਾ, ਘਰੇ ਚੱਲ ਕੇ ਦੇਖਦੇ ਆਂ।
ਪੀਤੂ ਪੁੱਤ, ਰੋਟੀ ਬਣ ਗਈ, ਰੋਟੀ ਤਾਂ ਖਾ ਲਿਆ ਕਰ ਹੁਣ ਸਾਰ। ਪੀਤੂ, ਕੀ ਹੋਇਆ ਪੁੱਤ? ਕੀ ਹੋਇਆ ਲਾਡੋ, ਰੋਈ ਕਾਹਤੋਂ ਜਾਂਦਾ?
ਬੇਬੇ, ਮੈਨੂੰ ਅੱਜ ਬਾਪੂ ਦੀ ਬਹੁਤ ਯਾਦ ਆਈ ਜਾਂਦੀ ਆ। ਮੈਂ ਬਾਪੂ ਨੂੰ ਕਿਵੇਂ ਛੋਟੀ ਹੁੰਦੀ ਸਵਾਲ ਪੁੱਛਦੀ ਪੁੱਛਦੀ ਉਹਨਾਂ ਨੂੰ ਤਾਂ ਅਕਾ ਕੇ ਰੱਖਦੀ ਹੁੰਦੀ ਸੀਗੀ ਤੇ ਉਹ ਵੀ ਮੇਰੇ ਸਵਾਲਾਂ ਦੇ ਜਵਾਬ ਦਿੰਦੇ ਕਦੇ ਥੱਕਦੇ ਨਹੀਂ ਹੁੰਦੇ ਸੀ। ਅੱਜ ਮੈਨੂੰ ਉਹਨਾਂ ਦੀ ਬਹੁਤ ਯਾਦ ਆ ਰਹੀ ਆ।
ਹਾਂ ਪੁੱਤ, ਕੀ ਕਰੀਏ, ਯਾਦ ਤਾਂ ਹਮੇਸ਼ਾ ਰਹੂਗੀ, ਹੁਣ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ। ਪਰ ਪੁੱਤ, ਤੂੰ ਪਰੇਸ਼ਾਨ ਨਾ ਹੋਇਆ ਕਰ, ਤੇਰੇ ਬਾਪੂ ਨੂੰ ਕੁਝ ਨਹੀਂ ਹੋਇਆ, ਤੇਰਾ ਬਾਪੂ ਆਪਣੇ ਨਾਲ ਹੀ ਹੈ।
ਪਰ ਬੇਬੇ, ਬਾਪੂ ਤਾਂ ਬਾਪੂ ਹੀ ਹੁੰਦਾ ਨਾ, ਚਾਹੇ ਲੱਖ ਚਾਚੇ ਤਾਏ ਹੋਣ, ਪਰ ਬਾਪੂ ਦੀ ਜਗ੍ਹਾ ਤਾਂ ਕੋਈ ਨਹੀਂ ਲੈ ਸਕਦਾ। ਜੇ ਅੱਜ ਬਾਪੂ ਹੁੰਦਾ ਤਾਂ ਆਪਾਂ ਐਵੇਂ ਉਦਾਸ ਨਾ ਹੁੰਦੇ।
ਹਾਂ ਪੁੱਤ, ਜੇ ਅੱਜ ਤੇਰਾ ਬਾਪੂ ਹੁੰਦਾ ਨਾ ਤਾਂ ਗੱਲ ਕੁਝ ਹੋਰ ਹੋਣੀ ਸੀ। ਕੋਈ ਨਾ, ਤੇਰੇ ਬਾਪੂ ਨੇ ਨਾ ਤੇਰਾ ਹਰ ਇੱਕ ਸ਼ੌਂਕ ਪੂਰਾ ਕਰਨਾ ਸੀ। ਪੁੱਤ, ਤੇਰੇ ਕਰਕੇ ਤਾਂ ਬਸ ਮੈਂ ਆਪਣੇ ਆਪ ਨੂੰ ਕੁਝ ਨਹੀਂ ਕੀਤਾ, ਨਹੀਂ ਅੱਜ ਦੀ ਮੈਂ ਵੀ ਕਦੋਂ ਦੀ ਖਤਮ ਹੋਈ ਹੁੰਦੀ।
ਮੈਂ ਬਾਪੂ ਨੂੰ ਉਹਨਾਂ ਦੇ ਸਾਰੇ ਸੁਪਨੇ ਪੂਰੇ ਕਰਕੇ ਦਿਖਾਉਣੇ ਸੀ ਅਜੇ। ਉਹ ਵਾਪਸ ਕਿਉਂ ਨਹੀਂ ਆ ਸਕਦੇ ਮਾਂ? ਬਾਪੂ ਵਾਪਸ ਕਿਉਂ ਨਹੀਂ ਆ ਸਕਦੇ?
ਪੁੱਤ, ਜਿਹੜੇ ਇੱਕ ਵਾਰ ਦੁਨੀਆ ਤੋਂ ਚਲੇ ਜਾਂਦੇ ਨੇ ਨਾ, ਉਹ ਕਦੇ ਵਾਪਸ ਨਹੀਂ ਆਉਂਦੇ। ਪਰ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਤੇਰਾ ਬਾਪੂ ਨਾ ਆਪਣੇ ਨਾਲ ਹੀ ਹੈ, ਠੀਕ ਹੈ? ਤੂੰ ਉਦਾਸ ਨਾ ਹੋਇਆ ਕਰ ਲਾਡੋ, ਉਦਾਸ ਨਾ ਹੋਇਆ ਕਰ। ਲੈ ਹੁਣ ਨਾ ਤੂੰ ਐਂ ਕਰ, ਕਿਤਾਬਾਂ ਬੰਦ ਕਰ ਦੇ, ਫਿਰ ਥੋੜਾ ਦੇਰ ਆਰਾਮ ਕਰਕੇ ਨਾ ਫਿਰ ਪੜ੍ਹ ਲਈ ਪੁੱਤ, ਚੰਗਾ? ਪਹਿਲਾਂ ਤੂੰ ਖਾਣਾ ਖਾ ਲੈ, ਰੋਟੀ ਬਣੀ ਪਈ ਆ। ਸੋਚਿਆ ਨਾ ਕਰ ਬਾਹਲਾ, ਹੈਗੀ ਆ ਨਾ ਮੈਂ ਤੇਰੇ ਨਾਲ, ਹਨਾ? ਤੇਰਾ ਹਰ ਇੱਕ ਸ਼ੌਂਕ ਪੂਰਾ ਕਰੂੰ ਲਾਡੋ ਮੈਂ ਤੇਰਾ। ਚੱਲ ਤੂੰ ਰੋਟੀ ਖਾ ਲੈ ਹੁਣ, ਰੱਖ ਦੇ। ਫਿਕਰ ਨਾ ਕਰਿਆ ਕਰ, ਚੰਗਾ? ਚੱਲ ਆ ਜਾ। ਚੱਲ ਅੱਜ ਤਾਂ ਪੀਤੂ ਨੂੰ ਛੁੱਟੀ ਐ, ਪਈ ਰਹਿਣ ਦੇ ਵਿਚਾਰੀ ਨੂੰ। ਹੁਣ ਤਾਂ ਵਾਹਵਾ ਟਾਈਮ ਹੋ ਗਿਆ, ਚਾਹ ਤਾਂ ਉਠਾ ਕੇ ਪਿਆਈ ਦਿੰਨੀ ਆ।
ਨਹੀਂ ਤੇ ਜੇ ਠਾ ਦਿੰਦੀ, ਅੱਜ ਛੁੱਟੀ ਸੀ, ਫਿਰ ਕੰਮ ਧੰਦੇ ਲੱਗ ਜਾਂਦੀ। ਕਹਿ ਦਿੰਦੀ ਆ, ਮੰਮੀ ਤੇਰੇ ਨਾਲ ਆਹ ਕੰਮ ਕਰਾਵਾਂ, ਆਹ ਕੰਮ ਕਰਾਵਾਂ। ਪਰ ਮੇਰੀ ਧੀ ਰਾਣੀ ਨੂੰ ਨਾ ਮੈਂ ਕੋਈ ਕੰਮ ਨਹੀਂ ਕਰਨ ਦੇਣਾ, ਬਸ ਉਹਨੂੰ ਪੜ੍ਹਾ ਲਿਖਾ ਕੇ ਨਾ ਵੱਡਾ ਅਫਸਰ ਬਣਾਉਣਾ ਹੈ। ਜਿਵੇਂ ਇਹਦੇ ਬਾਪੂ ਦੀ ਖੁਆਇਸ਼ ਸੀ ਨਾ ਵੀ ਮੇਰਾ ਪੁੱਤ ਪੜ੍ਹ ਲਿਖ ਕੇ ਕੋਈ ਵੱਡਾ ਅਫਸਰ ਬਣੇ, ਇਹਦੇ ਬਾਪੂ ਦੀ ਰੀਝ ਪੂਰੀ ਕਰਨੀ ਆ। ਭਲੇ ਉਹ ਅੱਜ ਸਾਡੇ ਨਾਲ ਨਹੀਂ ਹੈਗਾ ਇਸ ਦੁਨੀਆ 'ਚ, ਪਰ ਉਹਦੀ ਹਰ ਇੱਕ ਕਹੀ ਗੱਲ ਨਾ ਮੈਨੂੰ ਯਾਦ ਹੈ। ਕੋਈ ਗੱਲ ਨਹੀਂ ਪੀਤੂ ਦੇ ਬਾਪੂ, ਜੋ ਜੋ ਕੁਛ ਤੁਸੀਂ ਮਨ 'ਚ ਧਾਰਿਆ ਨਾ ਵੀ ਮੇਰੇ ਪੁੱਤ ਨੂੰ ਪੜ੍ਹਾ ਲਿਖਾ ਕੇ ਮੈਂ ਇਹ ਬਣਾਉਣਾ ਹੈ, ਇਹ ਕੰਮ ਕਰਾਉਣਾ ਹੈ, ਮੈਂ ਉਹੀ ਬਣਵਾ ਕੇ ਛੱਡੂੰਗੀ। ਮੇਰੇ ਪੁੱਤ ਨੂੰ ਅਫਸਰ ਬਣਾਉਂਗੀ ਮੈਂ। ਲੈ ਮੈਨੂੰ ਠਾਈ ਦੇਵਾਂ, ਚਾਹ ਤਾਂ ਉਬਲ ਗਈ, ਮੈਂ ਚਾਹ ਪੀ ਲੂਗੀ, ਮੈਂ ਉਹਨੂੰ ਕਹਿ ਦੂੰਗੀ ਨਹਾ ਧੋ ਕੇ ਨਾ ਫਿਰ ਤੂੰ ਪੜ੍ਹ ਲਾ। ਦੁੱਧ ਪਾਵਾਂ ਚਾਹ 'ਚ ਪਹਿਲਾਂ ਮੈਂ। ਪੀਤੂ, ਓ ਪੀਤੂ, ਉੱਠ ਖੜ ਪੁੱਤ, ਖੜਾ ਹੋ, ਦਿਨ ਦੇਖ ਕਿੱਡਾ ਚੜ ਗਿਆ।
ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਮੇਰਾ 8:30 9 ਵੱਜਣ ਵਾਲੇ ਹੋ ਰਹੇ ਨੇ, 8:30 ਤਾਂ ਹੋਏ ਪਏ ਨੇ ਕਦੋਂ ਦੇ।
ਹਾਏ ਹਾਏ, ਤੁਸੀਂ ਮੈਨੂੰ ਉਠਾਇਆ ਕਿਉਂ ਨਹੀਂ? ਮੈਂ ਤਾਂ ਲੇਟ ਹੀ ਹੋ ਗਈ।
ਪੁੱਤ ਅੱਜ ਛੁੱਟੀ ਸੀ ਤੈਨੂੰ, ਐਤਵਾਰ ਸੀ, ਕਿਹੜਾ ਤੂੰ ਕਾਲਜ ਜਾਣਾ ਹੈ? ਮੈਂ ਕਿਹਾ ਚੱਲ ਵਿਚਾਰੀ ਨੂੰ ਰੈਸਟ ਕਰ ਲੈਣ ਦੇ।
ਛੁੱਟੀ ਤਾਂ ਹੈਗੀ ਸੀ, ਪਰ ਤੁਹਾਨੂੰ ਪਤਾ ਤਾਂ ਹੈਗਾ ਜੇ ਮੈਂ ਨਾ ਪੜ੍ਹਿਆ ਨਾ, ਮੇਰਾ ਤਾਂ ਸੁਪਨਾ ਸੁਪਨਾ ਹੀ ਰਹਿ ਜਾਊਗਾ। ਮੈਂ ਪੜ੍ਹਨਾ ਵੀ ਹੁੰਦਾ, ਤੁਸੀਂ ਮੈਨੂੰ ਛੇਤੀ ਉਠਾ ਦਿਆ ਕਰੋ।
ਪੁੱਤ ਫੇਰ ਕੀ ਹੋ ਗਿਆ, ਹਫ਼ਤੇ 'ਚ ਇੱਕ ਤਾਂ ਐਤਵਾਰ ਆਉਂਦਾ, ਉਦੋਂ ਤਾਂ ਤੂੰ ਰੈਸਟ ਕਰ ਲਿਆ ਕਰ। ਆ ਕਾਲਜ ਤੋਂ ਆਉਣ ਸਾਰ ਤੂੰ ਪੜਨ ਲੱਗ ਜਾਂਦਾ।
ਮੈਂ ਰੈਸਟ ਤਾਂ ਹੁਣ ਮੈਂ ਉਦੋਂ ਹੀ ਕਰੂੰਗੀ ਜਦੋਂ ਨਾ ਮੇਰਾ ਸੁਪਨਾ ਪੂਰਾ ਹੋ ਗਿਆ। ਉਦ ਤੱਕ ਤਾਂ ਮੈਨੂੰ ਪੜ੍ਹਨਾ ਠੀਕ ਲੱਗਦਾ, ਸੁਪਨੇ ਤੋਂ ਬਾਅਦ ਮੈਂ ਰੈਸਟ ਤਾਂ ਕਰਨਾ ਹੀ ਆ।
ਹਾਂ ਪੁੱਤ ਕੋਈ ਨਾ, ਮੈਨੂੰ ਪਤਾ ਤੂੰ ਦਿਨ ਰਾਤ ਨਾ ਇੱਕ ਕਰ ਰੱਖਿਆ, ਬਹੁਤ ਮਿਹਨਤ ਕਰਦਾ ਮੇਰਾ ਪੁੱਤ, ਪਰ ਫੇਰ ਵੀ ਪੁੱਤ ਮਾੜਾ ਮੋਟਾ ਨਾ ਰੈਸਟ ਕਰ ਲਿਆ ਕਰ, ਚੰਗਾ?
ਕੁਛ ਨਹੀਂ ਹੁੰਦਾ ਜਦ ਤੱਕ ਮੇਰਾ ਸੁਪਨਾ ਪੂਰਾ ਨਹੀਂ ਹੁੰਦਾ।
ਪੁੱਤ ਤੇਰਾ ਸੁਪਨਾ ਪੂਰਾ ਹੋਊਗਾ, ਜੋ ਮਿਹਨਤ ਕਰਦਾ ਨਾ ਦਿਨ ਰਾਤ ਤੂੰ ਇੱਕ ਕਰ ਰੱਖਿਆ, ਤਾਂ ਮਿਹਨਤ ਜ਼ਰੂਰ ਫਲ ਦਿੰਦੀ ਆ। ਠੀਕ ਹੈ, ਹੁਣ ਤੈਨੂੰ ਲਿਆਦਾ ਚਾਹ ਮੈਂ?
ਹਾਂਜੀ। ਹਾਂਜੀ।
ਤੇ ਸੱਚ ਮੈਨੂੰ ਐਂ ਦੱਸ, ਤੇਰੇ ਖਾਣੇ 'ਚ ਕੀ ਬਣਾਵਾਂ, ਕੀ ਖਾਊਗਾ ਮੇਰਾ ਪੁੱਤ?
ਤੁਸੀਂ ਨਾ ਕੁਛ ਵੀ ਬਣਾ ਲਓ, ਮੈਂ ਉਹੀ ਖਾ ਲੂੰਗੀ।
ਦੱਸ ਦੇ ਮੈਨੂੰ ਕੀ ਖਾਏਗਾ।
ਕੁਛ ਵੀ ਬਣਾ ਲਓ ਤੁਸੀਂ।
ਅੱਜ ਛੁੱਟੀ ਹੈ ਤੈਨੂੰ, ਕਾਲਜ ਤਾਂ ਭੱਜੀ ਭਜਾਈ ਰੋਟੀ ਖਾ ਕੇ ਜਾਂਦੀ, ਇੱਕ ਪਰੌਂਠਾ ਖਾ ਜਾਂਦੀ ਆ, ਕਈ ਵਾਰ ਖਾ ਕੇ ਨਹੀਂ ਜਾਂਦੀ, ਬਸ ਤੈਨੂੰ ਨਾਲ ਧੱਕੇ ਨਾਲ ਪੈਕ ਕਰਕੇ ਭੇਜਣਾ ਪੈਂਦਾ।
ਚਲੋ ਤੁਸੀਂ ਨਾ ਗੋਭੀ ਬਣਾ ਲਓ।
ਗੋਭੀ ਬਣਾ ਦਾਂ? ਲੈ ਫਿਰ ਗੋਭੀ ਤਾਂ ਘਰੀ ਪਈ ਆ, ਚੱਲ ਮੈਂ ਆਲੂ ਗੋਭੀ ਬਣਾਉਣੀ ਆ, ਠੀਕ ਹੈ?
ਹਾਂਜੀ।
ਮੈਂ ਤੈਨੂੰ ਚਾਹ ਲਿਆ ਕੇ ਦਿੰਨੀ ਆ, ਚਾਹ ਪੀ ਲੈ, ਫਿਰ ਨਹਾ ਧੋ ਕੇ ਨਾ ਤੂੰ ਰੈਸਟ ਕਰ ਲੈ ਨਾਲੇ।
ਨਾਲੇ ਮੈਂ ਪਹਿਲਾਂ ਪੜ੍ਹ ਲਈ, ਮੈਂ ਚਾਹ ਪੀਂਦੀ ਪੀਂਦੀ ਬਾਅਦ 'ਚ ਰੈਸਟ ਕਰਨ ਦੀ ਆ।
ਚੱਲ ਠੀਕ ਹੈ, ਚੰਗਾ, ਮੈਂ ਲਿਆਉਣੀ ਆ ਚਾਹ।
ਪੀਤੂ, ਲੈ ਪੁੱਤ ਚਾਹ। ਤੇ ਬਾਕੀ ਤੂੰ ਮੈਨੂੰ ਐਂ ਦੱਸ, ਪਰੌਂਠੇ ਬਣਾ ਕੇ ਦੇਵਾਂ ਕਿ ਰੋਟੀ ਬਣਾ ਦਾਂ?
ਤੁਸੀਂ ਨਾ ਰੋਟੀ ਉਹ ਬਣਾ ਦਿਓ, ਰੋਟੀ ਖਾ ਕੇ ਤਾਂ ਮੈਂ ਮੋਟੀ ਹੋ ਜਾਊਂਗੀ।
ਲੈ ਥੋੜੀ ਬਹੁਤੀ ਤਾਂ ਮੋਟੀ ਹੋ ਜਾ, ਤੂੰ ਤਾਂ ਜਮੀ ਸੁੱਕੀ ਪਈ ਐ।
ਹੁਣ ਪਤਲੇ ਬੰਦੇ ਕੰਮ ਵੀ ਕਰ ਲੈਂਦੇ ਆ, ਮੋਟੇ ਦਾ ਤਾਂ ਕੰਮ ਹੀ ਨਹੀਂ ਹੁੰਦਾ ਹੈਗਾ।
ਸਹੀ ਗੱਲ ਆ ਪੁੱਤ, ਨਾਲੇ ਨਾ ਹੁਣ ਤੂੰ ਸਵੇਰੇ ਸਵੇਰੇ ਦੌੜਨ ਜਾਇਆ ਕਰ।
ਹਾਂਜੀ ਹਾਂਜੀ।
ਮੈਂ ਤੈਨੂੰ ਉਠਾ ਦਿਆ ਕਰੂੰਗੀ, ਤੂੰ ਸਵੇਰੇ ਦੌੜ ਆਇਆ ਕਰ, ਚੰਗਾ ਪੁੱਤ?
ਹਾਂਜੀ।
ਤੂੰ ਐਂ ਕਰ, ਬਾਹਰ ਬਹਿ ਕੇ ਪੜ ਲਾ, ਹੁਣ ਧੁੱਪ ਨਿਕਲੀ ਪਈ ਹੈਗੀ, ਉੱਥੇ ਬਾਹਰ ਬਹਿ ਕੇ ਚਾਹ ਪੀ ਲੈ ਪੁੱਤ।
ਹਾਂ, ਧੁੱਪ ਆ ਗਈ ਆ।
ਮੈਂ ਉਨੀ ਦੇਰ ਰੋਟੀ ਬਣਾ ਲਾਂ। ਚੱਲ ਆ ਜਾ, ਬਾਹਰ ਆ ਜਾ ਤੂੰ।
ਚਲੋ ਮੈਂ ਬਾਹਰ ਹੀ ਆਉਂਦੀ ਹਾਂ।
ਲੈ ਆ ਜਾ ਪੁੱਤ, ਧੁੱਪੇ ਮੰਜਾ ਢਾ ਕੇ ਦਿੰਨੀ ਆ ਤੈਨੂੰ। ਲੈ ਇੱਥੇ ਬਹਿ ਜਾ। ਬਸ ਸਬਜ਼ੀ ਬਣ ਗਈ, ਰੋਟੀ ਮੈਂ ਲੱਗਦੀ ਆ, ਫਿਰ ਰੋਟੀ ਖਾ ਲਈ, ਚੰਗਾ? ਲੈ ਬਹਿ ਜਾ। ਲੈ ਲੱਗ ਹੀ ਜਾਵਾਂ ਮੈਂ ਰੋਟੀ, ਬਹਿ ਕੇ ਪੀ ਲਾ।
ਹੁਣ ਬਣਾ ਲਈ ਸਬਜ਼ੀ?
ਸਬਜ਼ੀ ਕਾਹਦੀ ਬਣਾਵਾਂ? ਜੇ ਲਿਆ ਕੇ ਦਊਂਗੇ ਸਬਜ਼ੀ ਫੇਰ ਹੀ ਬਣਾਉਂਗੀ ਮੈਂ।
ਚੱਲ ਮੈਂ ਲਿਆ ਦਿੰਦਾ ਫਿਰ, ਉਹ ਪੀਤੂ ਨੂੰ ਵੀ ਭੁੱਖ ਲੱਗ ਰਹੀ ਹੋਊਗੀ।
ਹੋਰ ਉਹ ਤਾਂ ਪਹਿਲਾਂ ਰੋਟੀ ਮੰਗੀ ਜਾਂਦੀ ਆ, ਮੰਮੀ ਰੋਟੀ ਬਣਾ ਦੇ, ਰੋਟੀ ਬਣਾ ਦੇ। ਹੁਣ ਸਬਜ਼ੀ ਤਾਂ ਹੈ ਨਹੀਂ ਕੋਈ, ਮੈਂ ਕਾਹਦੀ ਬਣਾਉਂਦੀ, ਤੁਹਾਨੂੰ ਵੀ ਪਤਾ ਹੁਣ।
ਚੱਲ ਮੈਂ ਦੇਖਦਾ ਜੇ ਕੋਈ ਸਬਜ਼ੀ ਵਾਲਾ ਹੋਇਆ ਤਾਂ ਲਿਆ ਦਿੰਦਾ ਗਾ।
ਚਲੋ ਲਿਆਓ ਫਿਰ ਤੁਸੀਂ, ਪਹਿਲਾਂ ਸਬਜ਼ੀ ਲਿਆਓ, ਫੇਰ ਹੀ ਬਣਾਉਂਗੀ ਰੋਟੀ ਤਾਂ ਮੈਂ।
ਠੀਕ ਹੈ, ਚੱਲ ਮੈਂ ਲਿਆਉਣਾ ਗਾ।
ਲਿਆਓ ਤੁਸੀਂ। ਜਵਾਕੜੀ ਨੂੰ ਭੁੱਖ ਲੱਗੀ ਹੋਊਗੀ, ਪਤਾ ਨਹੀਂ ਵਿਚਾਰੇ ਕੋਲੇ ਪੈਸੇ ਹੈ ਵੀ ਜਾਂ ਨਹੀਂ। ਚਲ ਕੋਈ ਨਾ, ਦਾਰ ਸਦਾਰ ਫੜ ਲਿਆਉਣਗੇ, ਹੋਰ ਕੀ ਹੈ ਫਿਰ।
ਪੜ੍ਹੀ ਜਾਂਦਾ ਸੀ ਪੁੱਤ?
ਹਾਂ ਪਾਪਾ।
ਚੱਲ ਪੁੱਤ ਤੂੰ ਪੜ੍ਹ ਲਾ, ਮੈਂ ਸਬਜ਼ੀ ਲੈ ਕੇ ਆਉਣਾ ਗਾ।
ਪਾਪਾ, ਮੈਨੂੰ ਵੀ ਨਾਲ ਲੈ ਜਾਓ, ਮੈਂ ਚੀਜ਼ੀ ਲੈ ਕੇ ਆਉਂਗਾ।
ਪੁੱਤ ਐਂ ਕਰ, ਤੂੰ ਨਾ ਪੜ੍ਹ ਲਾ, ਮੈਂ ਸਬਜ਼ੀ ਲਿਆਉਣਾ ਤੇ ਆਪਾਂ ਫਿਰ ਰੋਟੀ ਖਾਵਾਂਗੇ। ਠੀਕ ਹੈ?
ਠੀਕ ਆ ਪਾਪਾ।
ਤੇਰੀ ਮੰਮੀ ਸਬਜ਼ੀ ਬਹੁਤ ਸਵਾਦ ਬਣਾਉਂਦੀ ਹੈਗੀ।
ਠੀਕ ਆ ਪਾਪਾ।
ਠੀਕ ਹੈ, ਤੂੰ ਬਹਿ ਜਾ ਪੜ੍ਹ ਲਾ।
ਠੀਕ ਆ।
ਪੀਤੂ, ਕੀ ਸੋਚੀ ਜਾਨਾ ਪੁੱਤ?
ਕੁਛ ਨਹੀਂ ਬੇਬੇ, ਮੈਂ ਤਾਂ ਵੈਸੇ ਹੀ ਸੋਚੀ ਜਾਂਦੀ ਸੀ ਕੁਛ।
ਮੈਂ ਤੈਨੂੰ ਕਿਹਾ ਸੀ ਨਾ ਵੀ ਬੇਫਾਲਤੂ ਦੀਆਂ ਗੱਲਾਂ ਨਾ ਸੋਚਿਆ ਕਰ।
ਹਾਂਜੀ, ਮੈਂ ਕੁਛ ਸੋਚ ਨਹੀਂ ਰਹੀ ਸੀ, ਬਸ ਬਾਪੂ ਦੀਆਂ ਯਾਦਾਂ, ਉਹ ਯਾਦਾਂ ਯਾਦ ਆ ਜਾਂਦੀਆਂ ਨੇ ਇਕੱਲੀ ਬੈਠੀ ਨੂੰ। ਫਿਰ ਦਿਲ ਕਰਦਾ ਕਾਸ਼ ਅੱਜ ਬਾਪੂ ਆਪਣੇ ਕੋਲ ਹੀ ਹੁੰਦਾ ਤਾਂ ਕਿੰਨਾ ਚੰਗਾ ਹੋਣਾ ਸੀ।
ਪੁੱਤ, ਬਾਰ-ਬਾਰ ਇਹ ਗੱਲਾਂ ਦੁਹਰਾਉਣ ਨਾਲ ਤੇਰਾ ਬਾਪੂ ਕਿਹੜਾ ਵਾਪਸ ਆ ਜਾਊਗਾ? ਨਾਲੇ ਤੈਨੂੰ ਕਿਹਾ ਨਾ, ਆਪਾਂ ਉਹਨੂੰ ਹਰ ਰੋਜ਼ ਯਾਦ ਕਰਦੇ ਆਂ, ਉਹ ਆਪਣੇ ਵਿੱਚ ਹੀ ਹੈ ਇੱਥੇ, ਆਪਣੇ ਤੋਂ ਦੂਰ ਨਹੀਂ ਹੈਗਾ ਉਹ। ਤੂੰ ਐਵੇਂ ਨਾ ਪਰੇਸ਼ਾਨ ਹੋਇਆ ਕਰ।
ਹੈਗਾ ਤਾਂ ਆਪਣੇ ਵਿੱਚ ਹੀ ਆ।
ਚੱਲ ਤੂੰ ਰੋਟੀ ਖਾ ਲਾ, ਹੱਥ ਧੋ ਲਾ।
ਹਾਂਜੀ, ਮੈਂ ਹੱਥ ਧੋ ਕੇ ਆਉਂਦੀ ਹਾਂ।
ਪੁੱਤ ਐ ਨਾ ਕਿਹਾ ਕਰ, ਤੈਨੂੰ ਪੁੱਤਾਂ ਵਾਂਗੂ ਪਾਲਿਆ ਸੀ, ਐਂ ਕਿਹਾ ਕਰ ਮੈਂ ਹੱਥ ਧੋ ਕੇ ਆਉਣਾ ਹੈ।
ਹਾਂਜੀ, ਇਹ ਤਾਂ ਹੈ, ਉਹਨਾਂ ਨੇ ਮੈਨੂੰ ਪੁੱਤਾਂ ਵਾਂਗ ਹੀ ਤਾਂ ਪਾਲਿਆ, ਤਾਂ ਹੀ ਤਾਂ ਭੁੱਲਦੇ ਨਹੀਂ ਹੈਗੇ।
ਚੱਲ ਧੋਇਆ ਹੱਥ ਨੂੰ, ਰੋਟੀ ਖਾ ਲਾ। ਕਮਲੀਏ, ਤੂੰ ਬਾਰ-ਬਾਰ ਇੱਕੋ ਹੀ ਗੱਲ ਸੋਚਦੀ ਰਹਿੰਦੀ ਆ। ਹੁਣ ਤੇਰੇ ਕਹਿਣ ਨਾਲ ਕਿਹੜਾ ਤੇਰਾ ਬਾਪੂ ਵਾਪਸ ਆ ਜਾਊਗਾ? ਭੁੱਲਿਆ ਤਾਂ ਨਹੀਂ ਜਾਂਦਾ, ਪਰ ਰੱਬ ਦਾ ਭਾਣਾ ਮੰਨ ਕੇ ਸਮਝਣਾ ਤਾਂ ਪਊਗਾ ਨਾ। ਹੁਣ ਜ਼ਿੰਦਗੀ ਹੈ, ਲੰਘਾਉਣੀ ਤਾਂ ਪਊਗੀ। ਪਰ ਪੁੱਤ, ਜੋ ਸੁਪਨਾ ਨਾ ਤੇਰਾ, ਉਹ ਪੂਰਾ ਕਰਕੇ ਰਹੂੰਗੀ। ਆ ਜਾ ਪੁੱਤ, ਆ ਜਾ।
ਤੁਸੀਂ ਰੋਵੋ ਨਾ, ਤੁਹਾਨੂੰ ਪਤਾ ਜੇ ਤੁਹਾਨੂੰ ਬਾਪੂ ਐਵੇਂ ਦੇਖੂਗਾ, ਉਹ ਵੀ ਕੀ ਸੋਚੂਗਾ ਕਿ ਮੇਰੇ ਜਾਣ ਤੋਂ ਬਾਅਦ ਇਹ ਮੈਨੂੰ ਯਾਦ ਕਰਕੇ ਰੋਈ ਜਾਂਦੀਆਂ ਨੇਗੀਆਂ।
ਸਹੀ ਗੱਲ ਆ ਪੁੱਤ, ਪਰ ਕੀ ਕਰਾਂ, ਰੋਣਾ ਆ ਜਾਂਦਾ ਹੈ, ਭੁਲਾਇਆ ਨਹੀਂ ਜਾਂਦਾ ਤੇਰਾ ਬਾਪੂ।
ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਰੋਵੋ ਨਾ, ਤੁਸੀਂ ਨਾ ਬਸ ਰੋਟੀ ਖਾਓ, ਟੈਨਸ਼ਨ ਨਾ ਲਓ।
ਲੈ ਪੁੱਤ, ਤੂੰ ਖਾ ਰੋਟੀ, ਕੋਈ ਨਾ ਮੈਂ ਫੇਰ ਖਾ ਲੂੰਗੀ।
ਨਹੀਂ, ਮੈਂ ਤੁਹਾਨੂੰ ਰੋਟੀ ਖਵਾਉਣੀ ਆ, ਮੈਂ ਤਾਂ ਖਾਂਦੀ ਹੀ ਰਹਿੰਦੀ ਹੈਗੀ। ਤੁਸੀਂ ਹਮੇਸ਼ਾ ਮੈਨੂੰ ਸੰਭਾਲਦੇ ਰਹਿੰਦੇ ਹੋ, ਖੁਦ ਦਾ ਧਿਆਨ ਵੀ ਨਹੀਂ ਰੱਖਦੇ।
ਪੁੱਤ।
ਹੁਣ ਨਹੀਂ ਰੋਣਾ, ਰੋਟੀ ਖਾ ਲਓ।
ਪੁੱਤ ਤੂੰ ਖਾ ਲੈ ਰੋਟੀ, ਤੂੰ ਵੀ ਖਾ ਲੈ ਮੇਰੇ ਹੱਥੋਂ ਰੋਟੀ। ਲੈ ਪੁੱਤ, ਤੈਨੂੰ ਦੇਖ ਦੇਖ ਕੇ ਤਾਂ ਮੈਂ ਜਿਉਣੀ ਆ, ਤੇਰੇ ਬਿਨਾਂ ਭਲਾ ਇਸ ਜ਼ਿੰਦਗੀ 'ਚ ਮੇਰਾ ਹੈ ਹੀ ਕੌਣ?
ਮੇਰੇ ਕੋਲ ਵੀ ਤੁਸੀਂ ਹੋ, ਤੁਹਾਨੂੰ ਤਾਂ ਹੀ ਕਹਿੰਦੀ ਹਾਂ, ਟੈਨਸ਼ਨ ਨਾ ਲਿਆ ਕਰੋ।
ਚੱਲ ਖਾ ਲਾ ਤੂੰ ਰੋਟੀ ਹੁਣ, ਚੰਗਾ?
ਹਾਂਜੀ।
ਠੀਕ ਹੋ ਕੇ ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ ਤੇਰੇ ਵਾਸਤੇ। ਪੀਤੂ ਦੇ ਬਾਪੂ, ਜੇ ਅੱਜ ਤੂੰ ਸਾਡੇ ਵਿੱਚ ਹੁੰਦਾ ਨਾ, ਤਾਂ ਆਪਦੇ ਪੁੱਤ ਨੂੰ ਇੰਨਾ ਮਿਹਨਤ ਕਰਦਿਆਂ ਤੂੰ ਕਿੰਨਾ ਖੁਸ਼ ਹੁੰਦਾ। ਦੇਖ ਲੈ, ਅੱਜ ਤੇਰਾ ਪੁੱਤ ਨਾ ਦਿਨ ਰਾਤ ਇੱਕ ਕਰਕੇ ਇੰਨੀ ਪੜ੍ਹਾਈ ਕਰਦਾ ਹੈ, ਇੰਨੀ ਪੜ੍ਹਾਈ ਕਰਦਾ ਹੈ। ਪਰ ਜੇ ਤੂੰ ਅੱਖੀਂ ਦੇਖਦਾ, ਤੈਨੂੰ ਕਿੰਨਾ ਚਾਅ ਚੜ੍ਹਨਾ ਸੀ। ਬਸ ਇੱਕ ਤੂੰ ਨਹੀਂ ਸੀ ਦੇਖਣਾ। ਪਰ ਕੋਈ ਨਾ, ਤੇਰਾ ਪੁੱਤ ਪੂਰੀ ਮਿਹਨਤ ਕਰਦਾ ਹੈ। ਤੇਰੇ ਪੁੱਤ ਨੂੰ ਮੈਂ ਪੂਰੀ ਮਿਹਨਤ ਕਰਾਉਣੀ ਹੈ। ਜਿਹੜੀਆਂ ਜਿਹੜੀਆਂ ਗੱਲਾਂ ਤੂੰ ਮੈਨੂੰ ਕਹੀਆਂ ਨੇ, ਮੇਰੇ ਨਾਲ ਵਾਅਦੇ ਕੀਤੇ ਸੀ ਨਾ, ਮੈਂ ਸਾਰੇ ਨਿਭਾਉਂਗੀ, ਸਾਰੇ ਨਿਭਾਉਂਗੀ।
ਕੀ ਕਰਾਂ, ਸਾਰਾ ਦਿਨ ਸੋਚਦੀ ਰਹਿੰਦੀ ਆ, ਸਾਰਾ ਦਿਨ ਪੀਤੂ ਸੋਚਦਾ ਰਹਿੰਦਾ ਮੇਰਾ ਪੁੱਤ। ਕੀ ਕਰੀਏ, ਕਿਉਂ ਛੱਡ ਕੇ ਵਗ ਗਿਆ ਸਾਨੂੰ ਚੰਦਰਿਆ, ਕਿਉਂ ਛੱਡ ਕੇ ਵਗ ਗਿਆ? ਕਿੰਨੇ ਦੁੱਖ ਦੇ ਗਿਆ ਮੈਨੂੰ ਤੂੰ ਜਾਂਦਾ ਜਾਂਦਾ। ਇੱਕ ਤੇਰੇ ਪੁੱਤ ਕਰਕੇ, ਤੇਰੇ ਪੁੱਤ ਦੀਆਂ ਖੁਸ਼ੀਆਂ ਕਰਕੇ ਜਿਉਣੀ ਐ ਚੰਦਰਿਆ, ਨਹੀਂ ਤਾਂ ਮੈਂ ਅੱਜ ਨੂੰ ਤੇਰੇ ਨਾਲ ਹੀ ਵਗ ਜਾਣਾ ਸੀ। ਪੀਤੂ ਆ ਗਿਆ ਮੇਰਾ ਪੁੱਤ?
ਹਾਂਜੀ ਮੰਮਾ।
ਠੀਕ ਹੈ ਪੁੱਤ ਤੂੰ?
ਮੈਂ ਤਾਂ ਠੀਕ ਆ, ਤੁਸੀਂ ਐਵੇਂ ਰੋਈ ਕਾਹਤੋਂ ਜਾਂਦੇ ਹੋ?
ਨਾ ਨਾ ਪੁੱਤ, ਮੈਂ ਕਿੱਥੇ ਰੋਈ ਆ, ਮੈਂ ਤਾਂ ਠੀਕ ਆ ਪੁੱਤ। ਤੂੰ ਠੀਕ ਆ ਗਿਆ?
ਹਾਂਜੀ, ਮੈਂ ਤਾਂ ਠੀਕ ਆ ਗਈ। ਮੈਨੂੰ ਪਾਣੀ ਲਿਆ ਦਿਓ, ਮੈਂ ਨਾ ਥੱਕ ਗਈ ਬਹੁਤ।
ਥੱਕ ਗਿਆ? ਕਾਹਦੇ ਚ ਥੱਕ ਗਿਆ ਮੇਰਾ ਪੁੱਤ ਇੰਨਾ?
ਤੁਰ ਕੇ ਆਉਂਦੇ ਆਉਂਦੇ ਤੁਹਾਨੂੰ ਪਤਾ ਤਾਂ ਹੈਗਾ ਧੁੱਪ ਐਨੀ ਆ, ਥੱਕ ਜਾਈਦਾ।
ਪੁੱਤ ਮੈਂ ਤੈਨੂੰ ਕਿੰਨੇ ਵਾਰ ਕਿਹਾ ਉਹ ਸਾਈਕਲ ਖੜਾ ਕੀ ਕਰਦਾ, ਤੂੰ ਸਾਈਕਲ ਲੈ ਜਾ ਕਰ, ਨਹੀਂ ਤੈਨੂੰ ਫਿਰ ਮੈਂ ਸਕੂਟਰੀ ਲੈ ਕੇ ਦੇ ਦਿੰਨੀ ਆ।
ਉਹ ਮੰਮੀ, ਮੈਂ ਤਾਂ ਸਾਈਕਲ ਵੀ ਲੈ ਜਾ, ਗੱਲ ਸਕੂਟਰੀ ਦੀ ਨਹੀਂ ਹੈਗੀ। ਗੱਲ ਇਹ ਆ, ਉਹ ਸਾਈਕਲ ਨਾਲ ਨਾ ਮੇਰੇ ਬਾਪੂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਹੁਣ ਜਿਹੜੀ ਚੀਜ਼ ਨਾਲ ਬਾਪੂ ਦੀ ਯਾਦਾਂ ਜੁੜੀਆਂ ਹੋਈਆਂ ਨੇ, ਉਹਨਾਂ ਤੋਂ ਮੈਂ ਜਿੰਨਾ ਆਪਣੇ ਆਪ ਨੂੰ ਦੂਰ ਰੱਖਾਂ ਓਨਾ ਬਿਹਤਰ ਆ। ਨਹੀਂ ਤਾਂ ਮੈਨੂੰ ਬਾਪੂ ਦੀ ਯਾਦ ਦਿਨ ਰਾਤ ਆਉਂਦੀ ਰਹਿੰਦੀ ਆ। ਮੈਨੂੰ ਤਾਂ ਐਵੇਂ ਲੱਗਦਾ ਰਹਿੰਦਾ ਕਿ ਬਾਪੂ ਬਾਪੂ ਮੇਰੇ ਕੋਲ ਹੁਣ ਆਊਗਾ। ਮੈਂ ਸਾਰਾ ਦਿਨ ਐਵੇਂ ਸੋਚਦੀ ਰਹਿੰਦੀ ਹਾਂ, ਪਰ ਬਾਪੂ ਆਉਂਦਾ ਹੀ ਨਹੀਂ ਹੈਗਾ।
ਬਸ ਪੁੱਤ, ਤੇਰੇ ਬਾਪੂ ਨੇ ਹੁਣ ਕਦੇ ਨਹੀਂ ਆਉਣਾ। ਨਾਲੇ ਕਮਲਿਆ ਪੁੱਤਾ, ਤੂੰ ਕਿੰਨਾ ਕੁ ਚਿਰ ਸੋਚੀ ਜਾਏਗਾ, ਕਿੰਨਾ ਕੁ ਚਿਰ ਉਹਦੇ ਖਿਆਲਾਂ 'ਚ ਡੁੱਬੇ ਰਹੇਗਾ ਹੈ? ਉਹਨੇ ਕਿਹੜਾ ਵਾਪਸ ਆ ਜਾਣਾ ਫਿਰ।
ਪਰ ਬੇਬੇ, ਬਾਪੂ ਤਾਂ ਬਾਪੂ ਹੁੰਦਾ ਨਾ। ਹੁਣ ਮੈਂ ਆਪਣੀ ਕਲਾਸ 'ਚ ਵੀ ਦੇਖਦੀ ਹਾਂ, ਕੁੜੀਆਂ ਸਾਰਾ ਦਿਨ ਆਪਣੇ ਬਾਪੂ ਨੂੰ ਲੈ ਕੇ ਗੱਲਾਂ ਕਰਦੀਆਂ ਰਹਿੰਦੀਆਂ ਨੇ। ਮੇਰਾ ਵੀ ਦਿਲ ਕਰਦਾ, ਕਾਸ਼ ਮੇਰਾ ਬਾਪੂ ਵੀ ਅੱਜ ਜਿਉਂਦਾ ਹੁੰਦਾ ਤਾਂ ਮੈਂ ਵੀ ਉਹਦੀਆਂ ਗੱਲਾਂ ਕਰਦੀ। ਮੇਰੀ ਤਾਂ ਅੱਖਾਂ ਭਰ ਆਉਂਦੀਆਂ ਨੇ ਉੱਥੇ।
ਹਾਂ ਪੁੱਤ, ਕੀ ਕਰੀਏ, ਮੈਂ ਤਾਂ ਖੁਦ ਕਹਿਣੀ ਆ, ਜੇ ਅੱਜ ਤੇਰਾ ਬਾਪੂ ਜਿਉਂਦਾ ਹੁੰਦਾ ਨਾ, ਤੈਨੂੰ ਇੰਨੀ ਮਿਹਨਤ ਕਰਦੇ ਉਹਨਾਂ ਨੇ ਕਿੰਨਾ ਖੁਸ਼ ਹੋਣਾ ਸੀ।
ਮੈਂ ਇੰਨੀ ਮਿਹਨਤ ਉਹਨਾਂ ਕਰਕੇ ਕਰ ਰਹੀ ਹਾਂ ਕਿ ਕਿੱਥੇ ਵੀ ਹੋਣਗੇ ਨਾ, ਮੈਨੂੰ ਮਿਹਨਤ ਕਰਦੀ ਨੂੰ ਦੇਖ ਕੇ ਉਹ ਖੁਸ਼ ਤਾਂ ਹੁੰਦੇ ਹੋਣਗੇ।
ਖੁਸ਼ ਹੁੰਦੇ ਨੇ ਪੁੱਤ, ਉਹਨਾਂ ਨੂੰ ਸਾਰਾ ਕੁਝ ਪਤਾ ਲੱਗਦਾ ਹੈ ਵੀ ਮੇਰਾ ਪੁੱਤ ਕਿੰਨੀ ਮਿਹਨਤ ਕਰਦਾ ਹੈ, ਦਿਨ ਰਾਤ ਪੜ੍ਹਦਾ ਰਹਿੰਦਾ ਹੈ ਨਾ। ਜਿਹੜਾ ਉਹਦਾ ਸੁਪਨਾ ਸੀ ਉਹ ਪੂਰਾ ਕਰਨਾ ਹੈ ਨਾ, ਜਿੱਦੇ ਸੁਪਨਾ ਪੂਰਾ ਹੋ ਗਿਆ ਨਾ ਪੁੱਤ ਉਹਦਾ, ਉਦਣ ਆਪਾਂ ਬਹੁਤ ਖੁਸ਼ ਹੋਵਾਂਗੇ, ਨਾਲੇ ਤੇਰਾ ਬਾਪੂ ਖੁਸ਼ ਹੋਊਗਾ।
ਬਾਪੂ ਦੇ ਸੁਪਨੇ ਕਰਕੇ ਅੱਜ ਮੈਂ ਬਹੁਤ ਪੜ੍ਹਦੀ ਰਹਿੰਦੀ ਹਾਂ।
ਬੈਗ ਤਾਰ ਦੇ ਪੁੱਤ।
ਮੈਨੂੰ ਐਵੇਂ ਹੁੰਦਾ, ਬਾਪੂ ਦਾ ਸੁਪਨਾ ਜਿੰਨੀ ਜਲਦੀ ਹੋ ਸਕੇ ਨਾ ਮੈਂ ਪੂਰਾ ਕਰਦਾ। ਮੈਂ ਤਾਂ ਹੀ ਇੰਨੀ ਮਿਹਨਤ ਕਰਦੀ ਹਾਂ। ਬਾਪੂ ਜਿੱਥੇ ਵੀ ਹੋਊਗਾ ਖੁਸ਼ ਜ਼ਰੂਰ ਹੋਊਗਾ ਮੈਨੂੰ ਦੇਖ ਕੇ।
ਹਾਂ ਪੁੱਤ, ਖੁਸ਼ ਹੈ ਤੇਰਾ ਬਾਪੂ, ਪਰ ਪੁੱਤ ਤੂੰ ਬਹੁਤੇ ਖਿਆਲਾਂ 'ਚ ਨਾ ਡੁੱਬੀ ਰਿਹਾ ਕਰ, ਤੂੰ ਬਹੁਤਾ ਨਾ ਸੋਚਿਆ ਕਰ ਪੁੱਤ। ਜੇ ਤੂੰ ਸੋਚਦਾ ਰਹੇਂਗਾ ਨਾ, ਫਿਰ ਤੇਰਾ ਦਿਮਾਗ ਪੜ੍ਹਾਈ 'ਚ ਨਹੀਂ ਲੱਗਣਾ। ਸੋਚਿਆ ਨਾ ਕਰ ਕੁਛ ਵੀ ਲਾਡੋ।
ਉਹੀ ਤਾਂ ਗੱਲ ਆ ਬੇਬੇ, ਹੁਣ ਮੈਂ ਆਪਣੇ ਆਪ ਨੂੰ ਇੰਨਾ ਕੁ ਮਜ਼ਬੂਤ ਬਣਾ ਰਹੀ ਹਾਂ ਕਿ ਹੁਣ ਮੈਂ ਰੋਣਾ ਨਹੀਂ। ਹੁਣ ਮੈਂ ਸਟਰੋਂਗ ਬਣ ਕੇ ਨਾ ਆਪਣਾ ਸੁਪਨਾ ਪੂਰਾ ਕਰਨਾ ਬਸ।
ਹਾਂ ਪੁੱਤ, ਰੋਣਾ ਨਹੀਂ, ਕਮਜ਼ੋਰ ਨਹੀਂ ਹੋਣਾ, ਮਜ਼ਬੂਤ ਬਣ। ਬਾਪੂ ਆਪਣੇ ਵਿੱਚ ਹੀ ਹੈ, ਠੀਕ ਹੈ?
ਹਾਂਜੀ।
ਆਪਦੇ ਬਾਪੂ ਨੂੰ ਨਾ ਯਾਦ ਕਰਕੇ ਬਾਹਲਾ ਰੋਇਆ ਨਾ ਕਰ। ਜਦੋਂ ਤੂੰ ਰੋਨੀ ਹੈ ਨਾ, ਤਾਂ ਉਹਦਾ ਮਨ ਕਿੰਨਾ ਦੁਖੀ ਹੁੰਦਾ ਹੋਊਗਾ।
ਉਹੀ ਤਾਂ ਗੱਲ ਆ ਬੇਬੇ, ਜਿੱਥੇ ਮੈਨੂੰ ਰੋਂਦੀ ਨੂੰ ਦੇਖ ਕੇ ਉਹ ਦੁਖੀ ਹੁੰਦੇ ਹੋਣਗੇ, ਉੱਥੇ ਤੁਹਾਨੂੰ ਦੇਖ ਕੇ ਵੀ ਤਾਂ ਉਹ ਦੁਖੀ ਹੁੰਦੇ ਹੋਣਗੇ। ਮੈਂ ਤਾਂ ਇਹ ਕਹਿੰਦੀ ਹਾਂ ਕਿ ਮੇਰੀ ਹੁਣ ਤਾਕਤ ਤੁਸੀਂ ਹੋ, ਤੁਸੀਂ ਨਾ ਆਪਣਾ ਮਨ ਹੌਲਾ ਕਰਿਆ ਕਰੋ, ਤੁਸੀਂ ਵੀ ਖੁਸ਼ ਰਿਹਾ ਕਰੋ।
ਹਾਂ।
ਬਸ ਉਹਨਾਂ ਨੂੰ ਯਾਦ ਕਰਕੇ ਹੱਸਣਾ ਚਾਹੀਦਾ ਆਪਾਂ ਨੂੰ। ਆਪਾਂ ਨੂੰ ਰੋਂਦੇ ਦੇਖ ਕੇ ਉਹ ਤਾਂ ਹੋਰ ਦੁਖੀ ਹੁੰਦੇ ਹੋਣਗੇ।
ਪੁੱਤ, ਕੀ ਕਰੀਏ, ਤੈਨੂੰ ਪਤਾ ਨਾ, ਜਦੋਂ ਇੱਕ ਇਨਸਾਨ ਦੁਨੀਆ 'ਚ ਚਲਿਆ ਜਾਂਦਾ ਨਾ, ਤਾਂ ਉਹਦੇ ਬਿਨਾਂ ਉਹਦੇ ਪਰਿਵਾਰ ਦਾ ਕੀ ਹਾਲ ਹੁੰਦਾ ਹੈ। ਬਾਕੀ ਕੋਈ ਨਾ।
ਉਹ ਤਾਂ ਪਤਾ ਬੇਬੇ, ਪਰ ਫਿਰ ਵੀ ਬਾਪੂ ਹੁਣ ਗਿਆ, ਉਹਨੇ ਵਾਪਸ ਤਾਂ ਆਉਣਾ ਨਹੀਂ ਹੈਗਾ। ਆਪਾਂ ਐਵੇਂ ਬਾਪੂ ਨੂੰ ਯਾਦ ਕਰ ਕਰਕੇ ਰੋਈ ਜਾਵਾਂਗੇ। ਆਪਾਂ ਨੂੰ ਦੇਖ ਕੇ ਤਾਂ ਲੋਕ ਵੀ ਕਹਿੰਦੇ ਹੋਣਗੇ, ਇਹ ਤਾਂ ਨਿੱਤ ਰੋਂਦੀਆਂ ਹੀ ਰਹਿੰਦੀਆਂ ਨੇਗੀਆਂ।
ਹਾਂ ਪੁੱਤ, ਮੇਰਾ ਪੁੱਤ ਬਹੁਤ ਸਮਝਦਾਰ ਹੈ। ਬਸ ਇਹਨਾਂ ਗੱਲਾਂ ਨੂੰ ਧਿਆਨ ਰੱਖ ਕੇ ਨਾ ਪੁੱਤ ਰੋਇਆ ਨਾ ਕਰ, ਚੰਗਾ? ਚੱਲ ਤੇਰੇ ਵਾਸਤੇ ਮੈਂ ਚਾਹ ਪਾਣੀ ਬਣਾ ਦਾਂ, ਆਰਾਮ ਕਰ ਲੈ ਤੂੰ, ਚੰਗਾ?
ਹਾਂਜੀ।
ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ।
ਬਾਪੂ ਨਾ ਆਹ ਫੁੱਲ ਦੇਖ ਕੇ ਬਹੁਤ ਖੁਸ਼ ਹੋਊਗਾ, ਪਰ ਬਾਪੂ ਪਤਾ ਨਹੀਂ ਕਿੱਥੇ ਰਹਿ ਗਿਆ, ਕਦੋਂ ਆਊਗਾ, ਇੰਨਾ ਟਾਈਮ ਹੋ ਗਿਆ। ਇੱਥੇ ਖੜੀ ਹਾਂ ਮੈਂ ਬਾਪੂ ਦੀ ਉਡੀਕ 'ਚ। ਆ ਗਿਆ ਬਾਪੂ ਜੀ, ਆ ਦੇਖੋ ਮੈਂ ਕੀ ਲੈ ਕੇ ਆਈ ਹਾਂ।
ਹਾਂ ਪੁੱਤ, ਕਿੰਨੇ ਸੋਹਣੇ ਫੁੱਲ ਨੇ।
ਹੋਰ ਤੁਹਾਨੂੰ ਪਤਾ ਤਾਂ ਹੈਗਾ, ਇਹ ਮੇਰੇ ਫੇਵਰੇਟ ਫੁੱਲ ਆ।
ਹਾਂ ਪੁੱਤ, ਤੂੰ ਪਹਿਲਾਂ ਬਚਪਨ 'ਚ ਵੀ ਇਹਨਾਂ ਨੂੰ ਦੇਖਦਾ ਹੁੰਦਾ ਸੀਗਾ। ਤੇ ਪੁੱਤ ਐਂ ਕਰ, ਮੈਨੂੰ ਘਬਰਾਹਟ ਜਿਹੀ ਹੋਈ ਜਾਂਦੀ ਹੈ, ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਤੁਸੀਂ ਆ ਜਾਓ, ਮੈਂ ਪਾਣੀ ਦਾ ਗਲਾਸ ਲੈ ਕੇ ਆਉਂਦੀ ਹਾਂ। ਮੈਂ ਪਾਣੀ ਲੈ ਕੇ ਆਈ ਬਾਪੂ।
ਹਾਂ ਲਿਆ ਪੁੱਤ, ਪਾਣੀ ਲਿਆ ਕੇ।
ਬਾਪੂ ਜੀ ਪਾਣੀ, ਬਾਪੂ ਜੀ, ਬਾਪੂ, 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 ਕੀ ਹੋ ਗਿਆ? ਬਾਪੂ, ਬਾਪੂ ਉੱਠ, ਬਾਪੂ, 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 ਬਾਪੂ ਉੱਠੋ, ਬਾਪੂ,
ਕੀ ਹੋ ਗਿਆ ਪੀਤੂ ਦੇ ਬਾਪੂ? ਪੀਤੂ ਦੇ ਬਾਪੂ, ਕੀ ਹੋਇਆ ਸਾਨੂੰ? ਬੋਲਦੇ ਕਿਉਂ ਨਹੀਂ ਤੁਸੀਂ? ਪੀਤੂ ਦੇ ਬਾਪੂ, ਕੀ ਹੋਇਆ ਜੀ ਸਾਨੂੰ? ਬੋਲਦੇ ਕਿਉਂ ਨਹੀਂ? ਪੀਤੂ ਦੇ ਬਾਪੂ, ਕੀ ਹੋ ਗਿਆ ਸਾਨੂੰ?
ਬਾਪੂ ਉੱਠੋ।
ਕੀ ਹੋ ਗਿਆ ਜੀ ਤੁਹਾਨੂੰ? ਬੋਲਦੇ ਕਿਉਂ ਨਹੀਂ ਤੁਸੀਂ?
ਬਾਪੂ, ਬੇਬੇ, ਬਾਪੂ ਕਿਉਂ ਨਹੀਂ ਉੱਠਦੇ? ਬਾਪੂ ਨੂੰ ਉਠਾਓ।
ਪੀਤੂ ਦੇ
ਬਾਪੂ ਜੀ, ਬਾਪੂ ਜੀ ਉੱਠੋ।
ਹਾਏ ਆ ਕੀ ਹੋ ਗਿਆ ਸਾਡੇ ਨਾਲ?
ਬਾਪੂ। ਬਾਪੂ।
ਕਿਉਂ ਤੂੰ ਸਾਡਾ ਬੈਰੀ ਬਣ ਗਿਆ?
ਬਾਪੂ ਉੱਠੋ।
ਪੀਤੂ ਦੇ ਬਾਪੂ।
ਬਾਪੂ, ਬਾਪੂ ਉੱਠ ਜਾਓ ਬਾਪੂ।
ਬਸ ਕਰ ਪੁੱਤ, ਹੁਣ ਨੀ ਤੇਰਾ ਬਾਪੂ ਉੱਠਦਾ।
ਬਾਪੂ, ਬਾਪੂ।
ਚੰਦਰਿਆ, ਤੂੰ ਸਾਨੂੰ ਛੱਡ ਕੇ ਕਿਉਂ ਭੱਗ ਗਿਆ?
ਬਾਪੂ, ਬਾਪੂ ਉੱਠ ਬਾਪੂ।